ਆਜਾ ਭਾਈ ਸਿਆ, ਆਜੋ, ਉਤਰੋ ਉਤਰੋ।
ਸਾਡੀ ਕਿਸੇ ਨੇ ਨਹੀਂ ਸੁਣੀ।
ਅੱਛਾ, ਕੀ ਪ੍ਰੋਬਲਮ ਹੈ? ਮੇਨ ਮਸਲਾ ਕੀ ਹੈ?
ਇਹ ਭਾਈ ਜੀ ਆ ਚੋਰ ਪੈ ਰਹੇ।
ਚੋਰ ਪੈ ਰਿਹਾ ਹੈ?
ਹਾਂ।
ਕੋਈ ਫਿਰ ਪਤਾ ਲੱਗਿਆ ਕਿੱਥੋਂ ਜੋ?
ਪਤਾ ਤਾਂ ਲੱਗ ਰਿਹਾ, ਉਹ ਮੰਨ ਨਹੀਂ ਰਹੇ।
ਠੀਕ ਹੈ, ਹੁਣ ਫਿਰ ਇਹਦਾ ਅੱਗੇ ਕੀ ਖਤਰਾ ਹੈ ਕੋਈ?
ਖਤਰਾ ਜੀ, ਸਾਡੇ ਘਰਾਂ ਨੂੰ ਚੱਕ ਦੂ।
ਅੱਛਾ।
ਹਾਂ, ਚੱਕੂ ਜੀ।
ਠੀਕ ਹੈ, ਕਿੰਨਾ ਕੁ ਪੈਂਦਾ ਇਹ ਚੋਰ? ਦਿਖਾਇਓ ਪਹਿਲਾਂ।
ਖਾਸਾ ਪੈਂਦਾ ਜੀ।
ਇਧਰੋਂ ਕਰਕੇ ਕਿਰਾ ਬੰਦ ਕਰ ਦੋ ਇਧਰੋਂ ਜੇ ਚੱਲਦਾ ਹੈ। ਬਿਲਕੁਲ। ਅੱਛਾ, ਫਿਰ ਰਾਤ ਬਰਾਤੇ ਗ- ਗੌਰ ਵੀ ਰੱਖਦੇ ਹੋ?
ਹਾਂ, ਗੌਰ ਰੱਖਦੇ ਹਾਂ, ਗੇੜਾ ਮਾਰ ਕੇ ਨਹੀਂ।
ਗੇੜਾ ਮਾਰ ਕੇ ਜਾਂਦੇ ਹੋ?
ਘਰਾਂ ਦੇ ਵਿੱਚ ਵੀ ਪਾਣੀ ਵੜ ਜਾਂਦਾ, ਫਸਲ ਤਾਂ ਜਿਹੜੀ ਤਬਾਹ ਹੁੰਦੀ ਹੁੰਦੀ ਹੈ।
ਠੀਕ ਹੈ।
ਨਹੀਂ ਤਾਂ ਘਰਾਂ 'ਚ ਵੀ ਮਤਲਬ ਪਾਣੀ ਵੜ ਜਾਂਦਾ ਜੀ।
ਘਰ ਸਾਹਮਣੇ ਨੇ ਨਾ, ਫਿਰ ਨਹਿਰ ਦਾ ਕੋਈ ਖਤਰਾ ਟੁੱਟਣ ਦਾ?
ਹਾਂ ਜੀ, ਪੂਰਾ ਖਤਰਾ ਹੀ ਆ ਤੁਹਾਡੇ ਸਾਹਮਣੇ, ਮਤਲਬ ਉੱਤੇ ਤਾਂ ਆਇਆ ਪਿਆ।
ਅ,
ਆ ਬੰਦ ਹੋ ਗਿਆ ਮੇਦਾ ਉੱਥੋਂ ਉੱਠ ਆ ਦੇਖ, ਬੰਦ ਹੋ
ਕਿੱਥੇ ਹੋਗਾ ਬੰਦ? ਉਹਦਾ ਪਾਣੀ ਭਰ ਗਿਆ, ਬਰਾਬਰ ਹੋ ਗਿਆ ਪਾਣੀ ਉਹਦੇ ਖੱਡ ਦੇ ਆ ਰਿਹਾ ਹਲ ਤਾਂ।
ਆਹ ਦੇ, ਇਹ ਟੁੱਟ ਗਈ ਇੱਥੋਂ ਤਾਂ, ਟੁੱਟੂ ਬਈ ਇਹ ਪਾਣੀ ਦਾ। ਪਹਿਲੇ ਕਿਹਾ ਸੀ ਮੈਂ ਪੱਟਣਾ ਉਰੋਂ ਤੇ ਲਾ ਕੇ ਬਾਗੇ ਵਿਚਾਰੇ ਆ ਪੱਟ ਕੇ ਹੜ ਕੇ, ਪਾਣੀ ਆ ਗਿਆ, ਛੱਡ ਕੇ ਪਰਾਂ ਵਿਚਾਰੇ ਬਹਿ ਗਏ। ਤਾਂ ਆਹ ਦੇਖੋ, ਨਹਿਰ ਫੁੱਲ ਚੱਲਦੇ ਆ ਬਾਈ। ਇੱਧਰ ਪਾਣੀ ਆ ਗਿਆ ਬਾਈ, ਇੱਧਰ ਘਰ ਨੇ ਸਾਡਾ, ਟਰਾਲੀਆਂ ਸਮਾਨ ਪਾਉਣਾ ਪਊ ਪਹਿਲੀ।
ਦੇਖ ਸਕਦੇ ਹੋ ਦੋਸਤੋ, ਨਹਿਰ ਟੁੱਟਣ ਤੋਂ ਬਚਾ ਲਈ। ਐਂ ਲਾ ਲਓ ਥੱਲੇ ਦਸ ਤੋਂ ਬਾਰਾਂ ਫੁੱਟ ਨੀਵਾਂ ਥਾਂ ਹੈ, ਦੂਜੇ ਪਾਸੇ ਜ਼ਮੀਨਾਂ। ਨਹਿਰ ਉੱਚੇ 'ਚ ਹੁੰਦੀ, ਉੱਚੀਆਂ ਨੇ ਨਹਿਰਾਂ, ਆਪਾਂ ਨੂੰ ਪਤਾ ਹੈ ਜੇ ਟੁੱਟ ਜਾਂਦੀਆਂ ਉਰੋਂ। ਆਹ ਦੇਖੋ, ਮੌਕੇ ਤੇ ਨਰੇਗਾ ਵਾਲਿਆਂ ਨੇ ਆ ਕੇ ਜਦੋਂ ਦੇਖਿਆ, ਵੱਡੀ ਖੱਡ ਪੈ ਰਹੀ ਸੀ, ਚੂਹੇ ਦੀ ਖੱਡ ਹੁੰਦੀ ਹੈ ਜਿਵੇਂ ਜਿਵੇਂ ਘਰਾਂ 'ਚ ਸਮਰਸੀਬਲ ਮੋਟਰਾਂ ਚੱਲਦੇ ਨੇ, ਇੰਨਾ ਪਾਣੀ ਡਿੱਗ ਰਿਹਾ ਸੀਗਾ ਦੂਏ ਪਾਸੇ। ਲਗਾਤਾਰ ਦੋ ਮਹੀਨਿਆਂ ਤੋਂ ਪਿੰਡ ਵਾਲੇ ਰਾਖੀ ਪਹਿਰਾ ਵੀ ਦੇ ਰਹੇ ਸੀ, ਪਰ ਪਾਣੀ ਨਹੀਂ ਬੰਦ ਹੋ ਰਿਹਾ ਸੀ। ਕੱਲ ਖਬਰ ਲੱਗੀ ਸੀ, ਨਾਲ ਦੀ ਨਾਲ ਇੱਥੇ ਪਹੁੰਚੇ ਨੇ ਅਧਿਕਾਰੀ ਕਹਿ ਲੋ। ਤਾਂ ਦੇਖੋ, ਮੌਕੇ ਤੇ ਬਹੁਤ ਵੱਡੀ ਖੱਡ ਲੱਭੀ ਉਰੋਂ, ਨਹਿਰ ਟੁੱਟਦੀ ਟੁੱਟਦੀ ਬਚਾ ਲਈ। ਚੱਠਿਆਂ ਵਾਲੀ ਨਹਿਰ, ਜਦੋਂ ਸੂਲਰ ਘਰਾਟ ਤੋਂ ਖੜਿਆਲ ਨੂੰ ਉਗਰਾਹਾਂ ਨੂੰ ਜਾਂਦੀ ਹੈ ਜਿਹੜੀ ਨਹਿਰ, ਚੱਠਿਆਂ ਦੇ ਬਰਾਬਰ ਉੱਨੀ ਨੰਬਰ ਬੁਰਜੀ ਕਹਿੰਦੇ ਨੇ ਇਹਨੂੰ। ਉੱਨੀ ਨੰਬਰ ਬੁਰਜੀ ਦੇ ਉੱਤੇ ਟੁੱਟਦੀ ਟੁੱਟਦੀ ਨਹਿਰ ਬਚ ਗਈ, ਇੱਕ ਵਾਰੀ ਬਚਾਓ ਹੋ ਗਿਆ। ਪਰ ਮੰਗ ਹੈ ਪਿੰਡ ਵਾਲਿਆਂ ਦੀ ਵੀ ਇਹਦੇ ਇੱਥੇ ਇੱਕ ਇੰਨੀ ਕੰਧ ਕੱਢੀ ਜਾਵੇ ਵੀ ਕੱਚਾ ਥਾਂ ਹੈ ਇਹ, ਕਿਤੇ ਕੱਲ ਨੂੰ ਹੋਰ ਕੋਈ ਗੜਬੜ ਹੋ ਜੇ ਜਾਂ ਕੋਈ ਉਹ ਆਪਾਂ ਕਹਿ ਸਕਦੇ ਹਾਂ। ਇਹਦੇ ਕਰਕੇ ਮੌਕੇ ਤੇ ਇੱਕ ਵਾਰੀ ਤਾਂ ਦੇਖ ਸਕਦੇ ਹੋ ਤੁਸੀਂ, ਮਿੱਟੀ ਪਾ ਕੇ ਬੰਦ ਕਰੀ ਜਾ ਰਹੀ ਹੈ। ਇੱਧਰ ਨਾਲੇ ਨਹਿਰ ਹੈ। ਆਹ ਦੇਖੋ ਜੀ, ਇਹ ਨਹਿਰ ਦਾ ਪਾਣੀ ਹੈ। ਮੌਕੇ ਤੇ ਬਸ ਬਚਤ ਰਹੇਗੀ ਜੇ ਕਹਿੰਦੇ ਨਹੀਂ ਅੱਗੇ ਵੇਲਾ ਹੋ ਜਾਂਦਾ ਤਾਂ ਨਹਿਰ ਟੁੱਟ ਸਕਦੀ ਸੀ। ਇਹ ਪਹਿਲਾਂ ਵੀ ਰਾਖੀ ਰੱਖ ਰਹੇ ਸੀ, ਪਰ ਪਾਣੀ ਉਧਰੋਂ ਡਿੱਗਣੋਂ ਦੂਏ ਪਾਸੇ ਕਿਧਰੋਂ ਦੀ ਲੱਭ ਨਹੀਂ ਰਿਹਾ ਸੀ ਪਿੰਡ ਵਾਲਿਆਂ ਨੂੰ। ਜੇ ਕਹਿ ਦਈਏ ਬੰਦ ਨਹੀਂ ਹੋ ਰਿਹਾ ਸੀ। ਆਹ ਦੇਖ ਲਓ ਤਸਵੀਰਾਂ।
ਦੇਖ ਸਕਦੇ ਹੋ ਦੋਸਤੋ, ਇੱਕ ਵਾਰੀ ਜੇ ਕਹਿ ਦਈਏ ਬਚਾਅ ਹੋ ਗਿਆ। ਤੁਸੀਂ ਵੇਖ ਰਹੇ ਹੋ KHOJ Khabar ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਆਹ ਦੇਖ ਸਕਦੇ ਹੋ, ਇੱਕ ਵਾਰੀ ਬੰਨ ਲਾਤਾ, ਲੱਗ ਚੁੱਕਿਆ, ਪਰ ਦੂਜੇ ਪਾਸੇ ਹਜੇ ਕੱਚਾ ਇਹ ਕੰਮ, ਪਰ ਪੱਕਾ ਨਹੀਂ ਕਹਿ ਸਕਦੇ। ਇੱਕ ਵਾਰੀ ਬਚਾਓ ਹੋ ਗਿਆ, ਨਹੀਂ ਐਂ ਲਾ ਲਓ ਵੀ ਕਰੋੜਾਂ ਰੁਪਈਆਂ ਦਾ ਫਸਲਾਂ ਦਾ ਨੁਕਸਾਨ ਹੋ ਜਾਣਾ ਸੀ। ਜਿਹੜਾ ਘਰ ਨੇ ਆਲੇ ਦੁਆਲੇ ਸੌ ਪੰਜਾਹ, ਸਾਰੇ ਘਰਾਂ ਨੇ ਡੁੱਬ ਜਾਣਾ ਸੀ ਤੇ ਹੋਰ ਭਾਰੀ ਬੋਰਾਂ ਦਾ, ਬਹੁਤ ਵੱਡਾ ਫਸਲਾਂ ਦਾ ਸਾਰਾ ਨੁਕਸਾਨ ਉਰੇ ਵੱਡਾ ਹੋ ਜਾਣਾ ਸੀ। ਪਰ ਮੌਕੇ ਤੇ ਖੱਡ ਲੱਭ ਕੇ, ਦੋ ਮਹੀਨਿਆਂ ਬਾਅਦ ਖੱਡ ਲੱਭੀ ਹੈ। ਦੋ ਮਹੀਨੇ ਖੱਡ ਲੱਭਦੇ ਰਹੇ, ਤੁਸੀਂ ਹਿਸਾਬ ਲਾ ਲਓ ਦੋ ਮਹੀਨਿਆਂ 'ਚ। ਕੱਲ੍ਹ ਖਬਰ ਵੀ ਲੱਗੀ ਹੈ, ਜਾਂ ਖਬਰ ਕਰਕੇ ਕਹਿ ਲਓ, ਚੱਲ ਆਪਾਂ ਤਾਂ ਮਾਨ ਕਰਦੇ ਨਹੀਂ, ਆਪਾਂ ਤਾਂ ਇੱਕ ਸੇਵਾ ਦੇ ਤੌਰ 'ਤੇ ਜਦੋਂ ਕੋਈ ਫੋਨ ਕਰਦਾ ਜਾਂਦੇ ਹਾਂ। ਪਰ ਜੋ ਹਾਲਾਤ ਬਣੇ ਹੋਏ ਸੀ, ਇਹ ਰਾਖੀ ਪਹਿਰਾ ਦੇ ਰਹੇ ਸੀ ਪਿੰਡ ਵਾਲੇ ਲਗਾਤਾਰ, ਦਿਨ ਰਾਤ, ਦਿਨ ਰਾਤ ਦਾ ਪਹਿਰਾ ਚੱਲ ਰਿਹਾ ਸੀ ਇੱਥੇ ਇੱਕ ਖੱਡ ਨੂੰ ਲੱਭਣ ਤੇ। ਪਰ ਖੱਡ ਅੱਜ ਲੱਭੀ ਹੈ ਦੋ ਮਹੀਨਿਆਂ ਬਾਅਦ।